Thank you ਭਾਜੀ।
ਤੁਸੀਂ ਬਹੁਤ ਨਾਮ ਰੋਸ਼ਨ ਕੀਤਾ ਇੰਡੀਆ ਦਾ Wrestling 'ਚ।
Thank you so much.
ਬੜੀ ਖੁਸ਼ੀ ਹੁੰਦੀ ਹੈ ਕੋਈ ਇੰਡੀਅਨ ਵੀ ਜਦੋਂ ਕਰਦਾ ਹੈ ਉੱਥੇ ਰੈਸਲਿੰਗ।
ਜੀ ਜੀ।
ਸਵਾਲ ਪਿੱਛੇ ਪੁੱਛ ਰਹੇ ਸੀ, ਕਹਿੰਦੇ ਉੱਪਰ ਮੌਸਮ ਕਿੱਦਾਂ ਹੈ?
ਸਾਰਿਆਂ ਦਾ ਕੁਐਸਚਨ ਸੇਮ ਹੀ ਹੁੰਦਾ, ਮੌਸਮ ਸੇਮ ਹੀ ਹੈ ਥੋੜਾ ਜਿਹਾ, ਲਾਈਕ 6 ਫੁੱਟ ਤੋਂ 7 ਫੁੱਟ ਸੇਮ ਹੀ ਹੈ ਮੌਸਮ ਸਾਰੇ। ਪਰ ਤੁਹਾਡਾ ਸੇਮ ਹੀ ਕੁਐਸਚਨ ਸੀਗਾ, ਪਰ ਹੋਰ ਵੀ ਕੁਐਸਚਨਸ ਆ ਗਏ ਨੇ ਕਿ ਵੀ ਕੋਈ ਕਹਿੰਦਾ ਜਾਲੇ ਸਾਫ਼ ਕਰਦੇ ਆ ਗਏ, ਕੋਈ ਕਹਿੰਦਾ ਕੁਛ ਕਰਦੇ, ਪਰ ਠੀਕ ਹੈ ਲਾਈਕ।
ਨਹੀਂ, ਬਹੁਤ ਪੋਜ਼ਿਟਿਵ ਚੀਜ਼ ਆ ਬਾਈ ਇਹ ਵੀ, ਕਿਉਂਕਿ ਹਰੇਕ ਦੇ ਜਿਹੜਾ ਬੰਦਾ ਕਹਿੰਦਾ ਹੁੰਦਾ ਨਾ ਕਿ ਉਸ ਲੈਵਲ ਤੱਕ ਨਹੀਂ ਪਹੁੰਚ ਸਕਦਾ, ਤਾਂ ਉਹਦੇ ਲਈ ਬਹੁਤ ਵੱਖਰੀ ਚੀਜ਼ ਹੁੰਦੀ ਆ ਉਹ।
Thank you.
ਸੋ ਬਹੁਤ ਸੋਹਣੇ ਲੱਗਦੇ ਹੋ, ਬਾਬਾ ਮਿਹਰ ਕਰੇ ਤੇ ਸਾਰਿਆਂ ਲਈ। ਹਾਂਜੀ ਲਾਮ।
ਇਹ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਸਾਰੀ ਉਮਰ ਹਾਰਲਿਕਸ ਪੀਤੇ ਹੋਏ ਆ, ਹਨਾ? So we are so proud of you ਕਿ ਤੁਸੀਂ ਸਾਡੇ ਇੰਡੀਆ ਨੂੰ ਹੈ।
ਬਹੁਤ ਸੋਹਣਾ।
ਨਹੀਂ, ਇਹ ਗੁਰੂ ਮਹਾਰਾਜ ਦੀ ਮਿਹਰ ਆ, ਸਾਡੇ ਸਿੰਘ ਜਿਹੜੇ ਸ਼ਹੀਦ ਹੋਏ ਆ, ਆਪਣੇ ਜਿਹੜੀ ਇੰਨੀ ਜੰਗ ਲੜੀ ਹੋਈ ਆ, ਇਹ ਜਿਹੜਾ ਹੁਸਨ, ਇੰਨਾ ਰੋਬ, ਜਿਹੜਾ ਕੱਦ ਆ, ਬਹੁਤ ਕਰਮਾਂ ਵਾਲੇ ਨੂੰ ਮਿਲਦਾ। ਫੀਨੇ ਫੀਨੇ ਇੱਥੇ ਦੇਖਦੇ ਵੀ ਨਹੀਂ ਆ, ਆਪਣੀ ਅਣਖ ਦਿਖਦੀ ਤੇ ਹੈਗੀ ਏਡੀ ਹਾਈਟ 'ਚ। ਐਂਡ ਸਾਡੇ ਜੇ USA 'ਚ ਜਾ ਕੇ ਤੁਸੀਂ ਸਾਡਾ ਨਾਮ ਰੋਸ਼ਨ ਕੀਤਾ, ਮੈਨੂੰ ਲੱਗਦਾ ਮੇਰੀ ਜਿੰਨੀ ਹਾਈਟ ਵਾਲੀ ਨੇ ਨਹੀਂ ਅਜੇ ਤੱਕ ਕੀਤਾ, ਤੁਸੀਂ ਕੀਤਾ।
ਮੇਰਾ ਇਹ ਸੀ ਸਰ ਕਿ ਤੁਸੀਂ ਫਿਲਮ ਕੋਈ ਏਦਾਂ ਦੀ ਸਾਡੇ ਸਿੰਘ ਬਹਾਦਰ ਦੀ ਕੋਈ ਕਰੋਗੇ ਜੇ ਤੁਹਾਨੂੰ ਕਿਰਦਾਰ ਮਿਲੇ ਤਾਂ, ਮਤਲਬ do you think ਕਿ ਤੁਸੀਂ ਐਕਟ ਵੀ ਕਰ ਸਕਦੇ ਹੋ ਭਾਜੀ?
ਹਾਂਜੀ ਬਿਲਕੁਲ, ਮੈਂ ਇੱਕ ਮੂਵੀ ਕੀਤੀ ਸੀ ਭਾਰਤ, ਸਲਮਾਨ ਸਰ ਦੇ ਨਾਲ 2019 ਚ, ਤੇ ਉਸ ਤੋਂ ਬਾਅਦ ਮੈਂ ਹੁਣੇ ਮੈਂ ਇਸੀ ਸਾਲ ਦੀ ਗੱਲ ਕਰ ਰਿਹਾ, ਕੋਈ ਯੂਕੇ ਦੇ ਪ੍ਰੋਡਿਊਸਰਸ ਨੇ, ਮੈਂ ਨਾਂ ਨਹੀਂ ਲਵਾਂਗਾ, ਉਹ ਕੋਈ ਬਣਾ ਰਿਹਾ ਇੱਕ ਮੂਵੀ, ਉਹਦੇ ਤੇ ਗੱਲ ਚੱਲਦੀ ਹੈ ਹਰੀ ਸਿੰਘ ਨਲਵਾ ਦੇ ਉੱਤੇ। ਪਰ ਮੈਂ ਨਹੀਂ ਮਤਲਬ ਸੋਚ ਸਕਦਾ ਕਿ ਵੀ ਮੈਂ ਉੱਦਾਂ ਦਾ ਕਿਰਦਾਰ ਨਿਭਾ ਪਾਵਾਂਗਾ ਜਾਂ ਐਸਾ ਕੁਝ, ਕਿਉਂਕਿ ਉਹਨਾਂ ਦਾ ਉਹ ਤੇ ਅਲੱਗ ਹੀ ਹੈ, ਆਪਾਂ ਤੇ ਉਹਨਾਂ ਦੇ ਪੈਰ ਦੀ ਜੁੱਤੀ ਵੀ ਨਹੀਂ। ਪਰ ਠੀਕ ਹੈ, ਅਗਰ ਜੇ ਇੱਦਾਂ ਦਾ ਕੁਝ ਇਨ ਫਿਊਚਰ ਆਂਦਾ ਤਾਂ ਮੈਂ ਜ਼ਰੂਰ ਕਰਾਂਗਾ।
ਬਿਲਕੁਲ ਜੀ, ਬਿਲਕੁਲ।